ਹਾਂਜੀ।
Mundavani Mahalla 5। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ।
ਮੁੰਦਾਵਣੀ, ਮੁੰਦਾਵਣੀ ਇੱਕ ਬਾਣੀ ਹੈ, ਜਿਵੇਂ ਸੁਖਮਨੀ, ਥਿੱਤੀ, ਇਹ ਵੀ ਇੱਕ ਬਾਣੀ ਹੈ ਦੋ ਸ਼ਬਦਾਂ ਦੀ, 12 ਮਾਹਾਂ। ਦੂਜਾ ਜਿਹੜੇ ਸੰਪਰਦਾਈ ਵਾਲੇ ਆ ਉਹ ਕਹਿੰਦੇ ਆ ਮੁੰਦਾਵਣੀ ਮੋਹਰ। ਤੀਜੀ ਹੈ ਮੁੰਦਾਵਣੀ ਸਿੱਖਿਆ, ਬੁਝਾਰਤ। ਬੁਝਾਰਤ ਹੁੰਦੀ ਹੈ, ਬੁਝਾਰਤਾਂ ਪਾਉਂਦੇ ਹੁੰਦੇ ਆ ਲੋਕ, ਬੁੱਝਦੇ ਆ ਨਿਆਣੇ। ਗੁਰੂ ਕਿਆ ਨੇ ਬੁਝਾਰਤ ਪਾਤੀ ਸਿੱਖਾਂ ਨੂੰ, ਸੱਚੀ ਬੁਝਾਰਤ। ਉਹ ਆ ਝੂਠੀਆਂ ਬੁਝਾਰਤਾਂ, ਇਹ ਸੱਚੀ ਬੁਝਾਰਤ ਹੈ। ਇਹ ਸੱਚੀ ਬੁਝਾਰਤ ਨੂੰ ਜਿਹੜਾ ਬੁੱਝ ਲੂ ਉਹ ਸੱਚਾ ਬਣ ਜੂ। ਲਓ ਸਰਵਣ ਕਰੋ, ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਦੀ ਹੈ। ਹਾਂਜੀ।
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ।
ਆ ਗੁਰੂ ਗ੍ਰੰਥ ਸਾਹਿਬ ਦੀ ਥਾਲ ਹੈ, ਇਹ ਤਿੰਨ ਵਸਤੂ ਪਈਆਂ, ਸਤ ਸੰਤੋਖ ਵਿਚਾਰ। ਸਰੀਰ ਥਾਲ ਹੈ, ਇਸ ਸਰੀਰ ਥਾਲ ਵਿੱਚ ਤਿੰਨ ਵਸਤੂ ਪਈਓ, ਤਿੰਨਾਂ ਵਸਤੂਆਂ ਨੂੰ ਪਾ ਲੈ ਸਿੱਖਾਂ, ਧਾਰ ਲੈ ਸਤ ਨੂੰ, ਸੰਤੋਖ ਨੂੰ, ਆਤਮ ਵਿਚਾਰ ਨੂੰ। ਹਾਂਜੀ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ।
ਨਾਮ ਹੈ ਅੰਮ੍ਰਿਤ ਠਾਕੁਰ ਵਾਹਿਗੁਰੂ ਦਾ, ਇਹਨੂੰ ਪਾ ਲੈ, ਆਪਣੇ ਹਿਰਦੇ ਰੂਪੀ ਥਾਲ 'ਚ ਪਾ ਲੈ। ਗੁਰੂ ਰੂਪ ਥਾਲ ਦੇ ਵਿੱਚੋਂ, ਗੁਰੂ ਗ੍ਰੰਥ ਰੂਪ, ਗੁਰੂ ਗ੍ਰੰਥ ਸਰੂਪ ਰੂਪੀ ਥਾਲ ਦੇ ਵਿੱਚੋਂ ਇਹ ਚੀਜ਼ਾਂ ਤੂੰ ਆਪਣੇ ਅੰਤঃਕਰਨ ਰੂਪੀ ਥਾਲ ਵਿੱਚ ਪਾ ਲੈ, ਜਿਸ ਕਰਕੇ ਤੂੰ ਭਾਈ ਤਰ ਜਾਏਗਾ। ਇਹ ਸੱਚੀ ਬੁਝਾਰਤ ਗੁਰੂ ਕੇ ਦਿੰਦੇ ਆ, ਸਿੱਖਿਆ ਦਿੰਦੇ ਆ। ਹਾਂਜੀ।
ਜਿਸ ਕਾ ਸਭਸ ਆਧਾਰੋ।
ਜਿਹਦਾ ਸਾਰੀ ਦੁਨੀਆ ਨੂੰ ਆਸਰਾ ਹੈ, ਨਾਮ ਦਾ ਸਾਰੀ ਦੁਨੀਆ ਨੂੰ ਆਸਰਾ ਹੈ ਭਾਈ, ਸਾਰੇ ਨਾਮ ਦੇ ਆਸ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਨ ਗਿਆਨ ਧਿਆਨ, ਇਹ ਸਭ ਕੁਝ ਨਾਮ ਦਾ ਹੀ ਆਸਰਾ ਹੈ। ਸਾਰੇ ਗੁਣ ਨਾਮ ਦੇ ਆਸਰੇ ਰਹਿੰਦੇ ਹੈ। ਇਸ ਕਰਕੇ ਕਹਿੰਦੇ ਨਾਮੀ ਵੀ ਨਾਮ ਦੇ ਹੀ ਆਸਰੇ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਿਸ ਵਾਹਿਗੁਰੂ ਦੇ ਨਾਮ ਦਾ ਆਸਰਾ ਸਭ ਹੀ ਹੈ, ਸਾਰੀ ਦੁਨੀਆ ਨੂੰ ਹੈ।
ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ।
ਜੇ ਕੋ ਖਾਵੇ ਜਪੇ, ਜੇ ਕੋ ਭੁੰਚੇ ਸੁਣੇ, ਜੇ ਕੋ ਖਾਵੈ ਜਪੇ ਭੁੰਚੈ ਧਾਰਨ ਕਰੇ, ਹਿਰਦੇ ਵਿੱਚ ਧਾਰਨ ਕਰ ਲਵੇ, ਰਸ ਆ ਜਾਵੇ। ਖਾਂਦਾ ਰਸ ਨਹੀਂ ਆਇਆ, ਇਸ ਕਰਕੇ ਖਾਵੇ ਜਪਦਾ ਤੇ ਜਪ ਕੇ ਰਸ ਆ ਗਿਆ। ਭੁੰਚੈ, ਭੁੰਚੈ ਨਾ ਭੁੰਚਣ ਦਾ, ਖਾਣ ਦਾ। ਜੇ ਕੋਈ ਖਾ ਕੇ ਕਹਿੰਦੇ ਭੁੰਚੇ ਰਸ ਲਵੇ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਮੇਰਾ ਖਾਣ ਚ ਨਹੀਂ ਰਸ ਦਿੱਤਾ, ਜੇ ਰਸ ਨਹੀਂ ਆਇਆ, ਰਸ ਕਦੋਂ ਆਊ? ਮਨ ਇਕਾਗਰ ਹੋਊ, ਮਨ ਇਕਾਗਰ ਹੋਊਗਾ ਤਾਂ ਰਸ ਆਊ। ਰਸ ਰੂਪ ਤਾਂ ਆਤਮਾ ਅੰਦਰ ਹੀ ਹੈ, ਨਾਮ ਵੀ ਰਸ ਰੂਪ ਹੀ ਹੈ, ਪਰ ਜਦੋਂ ਮਨ ਇਕਾਗਰ ਹੋਊ ਤਾਂ ਰਸ ਆਊਗਾ। ਇਸ ਕਰਕੇ ਮਹਾਰਾਜ ਕਹਿੰਦੇ ਜੇ ਕੋਈ ਖਾਵੈ, ਜੇ ਕੋਈ ਰਸ ਲਵੇ, ਉਹਦਾ ਉਧਾਰ ਹੋ ਜਾਊ, ਤਰ ਜਾਊ। ਮਹਾਰਾਜ ਕਹਿੰਦੇ
ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰ।
ਇਹ ਜਿਹੜੀਆਂ ਵਸਤੂਆਂ ਛੱਡੀ ਨਹੀਂ ਜਾਣਾ ਚਾਹੀਦਾ, ਛੱਡ ਦੇਣੀਆਂ ਨਹੀਂ ਚਾਹੀਦੀਆਂ। ਇਹ ਨਿਤ ਸਰੂਪ ਦਾ ਨਿਤ ਦਰਸ਼ਨ ਕਰਾ ਦੇਣਗੀਆਂ। ਇਸ ਕਰਕੇ ਸਿੱਖਾ ਨਿਤ ਹਿਰਦੇ ਚ ਧਾਰਨ ਕਰ ਤੂੰ ਇਹਨਾਂ ਨੂੰ। ਹਾਂਜੀ।
ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ।
ਇਹ ਅਗਿਆਨ ਰੂਪ ਸੰਸਾਰ ਹੈ, ਗੁਰੂ ਕੇ ਚਰਨਾਂ ਨਾਲ ਲੱਗ ਕੇ ਤਰੀਦਾ। ਜਦੋਂ ਮਹਾਰਾਜ ਤਰ ਗਿਆ ਫਿਰ ਕੀ ਹੋਊ? ਜਦੋਂ ਤਰ ਗਿਆ ਫਿਰ ਕੀ ਹੋਊ? ਤਰਨ ਦੀ ਅਵਸਥਾ ਪਿੱਛੋਂ ਕਿਆ ਅਵਸਥਾ ਆਊ ਨੂੰ? ਫਿਰ ਬ੍ਰਹਮ ਪਸਾਰੇ, ਸਾਰੇ ਬ੍ਰਹਮ ਹੀ ਬ੍ਰਹਮ ਹੈ, ਰੱਬ ਹੀ ਰੱਬ ਹੈ। ਇਹ ਅੰਤ ਦੀ ਅਵਸਥਾ ਹੈ ਸਿੱਖ ਦੀ, ਸਾਰੇ ਪਰਮੇਸ਼ਰ ਹੀ ਹੈ ਭਾਈ। ਹਾਂਜੀ।